ਸਵਾਗਤ ਹੈ YouTube channel ਤੇ। ਅੱਜ ਦੀ ਵੀਡੀਓ ਵਿੱਚ ਮਾਨਯੋਗ ਪੰਜਾਬ ਹਰਿਆਣਾ ਹਾਈਕੋਰਟ ਦੁਆਰਾ ਪੰਜਾਬ ਸਰਕਾਰ ਦੇ ਖਜ਼ਾਨੇ ਦੀ ਵਿੱਤੀ ਹਾਲਤ ਮਾੜੀ ਹੋਣ ਦਾ ਖਮਿਆਜਾ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਭੁਗਤਣ ਲਈ ਸਰਕਾਰ ਦੁਆਰਾ ਮਜਬੂਰ ਕੀਤੇ ਜਾਣ ਬਾਰੇ ਪੂਰੀ ਜਾਣਕਾਰੀ ਦੇਵਾਂਗੇ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਚੱਲਦੇ ਹਾਂ ਅੱਜ ਦੀ ਨਵੀਂ ਅਪਡੇਟ ਵੱਲ। ਸੱਤਾਧਾਰੀ ਆਪਣੇ ਨਿੱਜੀ ਹਿੱਤਾਂ ਲਈ ਭਾਵੇਂ ਲੱਖਾਂ ਕਰੋੜਾਂ ਰੁਪਏ ਦੀ ਫਜ਼ੂਲ ਖਰਚੀ ਕਰਕੇ ਸਰਕਾਰੀ ਖਜ਼ਾਨੇ ਨੂੰ ਦੋਹੇ ਹੱਥੀਂ ਲੁਟਾਈ ਜਾਣ, ਪਰੰਤੂ ਜਦੋਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਉਹਨਾਂ ਬਣਦੇ ਹੱਕ, ਜਾਇਜ਼ ਮੰਗਾਂ ਨੂੰ ਮੰਨੇ ਜਾਣ ਦੀ ਗੱਲ ਹੁੰਦੀ ਹੈ, ਤਾਂ ਸਰਕਾਰ ਦੁਆਰਾ ਖਜ਼ਾਨਾ ਖਾਲੀ ਹੋਣ ਦਾ ਢੰਡੋਰਾ ਪਿੱਟ ਕੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਨਿਰਾਸ਼ ਕਰਨ ਵਿੱਚ ਕੋਈ ਕਸਰ ਨਹੀਂ ਛੱਡਦੀ। ਭਾਵੇਂ ਪੰਜਾਬ ਦੀ ਪਿਛਲੀ ਕਾਂਗਰਸ ਸਰਕਾਰ ਦੇ ਵਿੱਤ ਮੰਤਰੀ ਵੱਲੋਂ ਦੁਆਰਾ ਹਰ ਵੇਲੇ ਖਜ਼ਾਨਾ ਖਾਲੀ ਹੈ, ਜਿਸ ਦਾ ਨਾਮ ਮੁਲਾਜ਼ਮਾਂ ਨੇ ਪੀਪਾ ਮੰਤਰੀ ਰੱਖਿਆ ਗਿਆ ਸੀ, ਪਰੰਤੂ ਹੁਣ ਮੌਜੂਦਾ ਸਰਕਾਰ ਦੁਆਰੇ ਭਾਵੇਂ ਖਜ਼ਾਨਾ ਭਰੇ ਹੋਣ ਦੇ ਦਾਅਵਾ ਕੀਤਾ ਜਾਂਦਾ ਹੈ, ਪਰੰਤੂ ਜਦੋਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਉਹਨਾਂ ਦੀਆਂ ਮੰਗਾਂ ਪੂਰੀਆਂ ਕਰਨ ਦੀ ਗੱਲ ਆਉਂਦੀ ਹੈ ਤੇ ਫਿਰ ਖਜ਼ਾਨਾ ਖਾਲੀ ਹੋਣ ਤੇ ਵਿੱਤੀ ਹਾਲਤ ਮਾੜੀ ਹੋਣ ਦਾ ਪ੍ਰਗਟਾਵਾ ਕੀਤਾ ਜਾਂਦਾ ਹੈ। ਇਹ ਇੱਕ ਕੇਸ ਮਾਨਯੋਗ ਪੰਜਾਬ ਹਰਿਆਣਾ ਹਾਈਕੋਰਟ ਦੇ ਵਿੱਚ ਸਰਕਾਰ ਨੂੰ ਸਖਤ ਫਟਕਾਰ ਲਗਾਈ ਗਈ ਹੈ, ਕਿਉਂਕਿ ਉਹਨਾਂ ਨੂੰ ਜੋ ਪੈਨਸ਼ਨ ਦੀਆਂ ਮੰਗਾਂ ਤੇ ਨਜ਼ਰਅੰਦਾਜ਼ ਕੀਤਾ ਹੈ। ਆਓ ਜਾਣਦੇ ਹਾਂ ਪੂਰਾ ਮਾਮਲਾ ਕੀ ਹੈ, ਕਿਉਂ ਸਰਕਾਰ ਨੇ ਫਟਕਾਰ ਲਗਾਈ ਹੈ। ਪੰਜਾਬ ਹਰਿਆਣਾ ਹਾਈਕੋਰਟ ਨੇ ਪੰਜਾਬ ਸਰਕਾਰ ਨੂੰ ਸਖਤ ਫਟਕਾਰ ਲਗਾਉਂਦੇ ਹੋਏ ਕਿਹਾ ਹੈ, ਸੇਵਾ ਮੁਕਤ ਮੁਲਾਜ਼ਮਾਂ ਤੇ ਵਿੱਤੀ ਬਦ ਇੰਤਜ਼ਾਮੀ ਦਾ ਬੋਝ ਪਾਉਣਾ ਨਾ ਸਿਰਫ ਬੇਇਨਸਾਫੀ ਹੈ, ਬਲਕਿ ਗੈਰ ਸੰਵਿਧਾਨਿਕ ਹੈ। ਹਾਈ ਕੋਰਟ ਨੇ ਟਿੱਪਣੀ ਕੀਤੀ ਕਿ ਰਾਜ ਸੱਚਮੁੱਚ ਹੀ ਵਿੱਤੀ ਸੰਕਟ ਦਾ ਸਾਹਮਣਾ ਕਰ ਰਿਹਾ ਸੀ। ਇਸ ਬੇਲੋੜੇ ਇਸ਼ਤਿਹਾਰਬਾਜ਼ੀ ਤੇ ਹੋਰਡਿੰਗ ਤੇ ਫਜ਼ੂਲ ਯੋਜਨਾਵਾਂ ਤੇ ਖਰਚ ਘਟਾਉਣਾ ਚਾਹੀਦਾ ਹੈ। ਉਹਨਾਂ ਦੇ ਕਰਮਚਾਰੀਆਂ ਦੇ ਪੈਨਸ਼ਨਾਂ ਦੇ ਵਿੱਚ ਕਟੌਤੀ ਕਰਨੀ ਚਾਹੀਦੀ ਸੀ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਮਹੱਤਵਪੂਰਨ ਹਿੱਸਾ ਰਾਜ ਦੀ ਸੇਵਾ ਲਈ ਸਮਰਪਿਤ ਕੀਤਾ ਸੀ। ਜਸਟਿਸ ਸੁਖਵਿੰਦਰ ਕੌਰ ਦੇ ਡਬਲ ਬੈਂਚ ਨੇ 31 ਜੁਲਾਈ 2003 ਤੋਂ 30 ਅਕਤੂਬਰ 2006 ਦੇ ਵਿਚਕਾਰ ਸੇਵਾ ਮੁਕਤ ਪੈਨਸ਼ਨਰਾਂ ਵੱਲੋਂ ਦਾਇਰ ਪਟੀਸ਼ਨ ਵਿੱਚ ਸੁਣਵਾਈ ਦੌਰਾਨ ਇਹ ਟਿੱਪਣੀਆਂ ਕੀਤੀਆਂ। ਇਹਨਾਂ ਪਟੀਸ਼ਨਾਂ ਦੇ ਰਾਜ ਸਰਕਾਰ ਨੂੰ ਨੀਤੀ ਤੇ ਚੁਣੌਤੀ ਦਿੱਤੀ, ਜਿਸ ਦੇ ਸੀਮਤ ਸਮੇਂ ਲਈ ਪੈਨਸ਼ਨਰਾਂ ਨੂੰ ਕੰਪਿਊਟੇਸ਼ਨ ਪੈਨਸ਼ਨ ਦਾ ਇੱਕ ਹਿੱਸਾ ਇੱਕ ਮੁਸ਼ਤ ਰਕਮ ਵਿੱਚ ਜੋ ਲੈਣਾ ਹੁੰਦਾ ਹੈ, ਉਹਦੀ ਗਣਨਾ ਕਰਨ ਦੇ ਢੰਗ ਨੂੰ ਬਦਲ ਦਿੱਤਾ। ਇਸ ਬਦਲਾਅ ਦੇ ਨਤੀਜੇ ਵਜੋਂ ਸੰਬੰਧਿਤ ਸਮੇਂ ਦੌਰਾਨ ਸੇਵਾ ਮੁਕਤ ਹੋਣ ਵਾਲੇ ਕਰਮਚਾਰੀਆਂ ਦੀ ਲਗਭਗ 40% ਘੱਟ ਕੰਪਿਊਟਡ ਪੈਨਸ਼ਨ ਮਿਲੀ, ਜਦੋਂ ਕਿ ਮਾਸਟਰ ਕਟੌਤੀਆਂ ਅਤੇ 15 ਸਾਲ ਦੀ ਰਿਕਵਰੀ ਤੇ ਉਹਦੀ ਉਹੀ ਰਿਹਾ। ਮਤਲਬ ਜਦੋਂ ਕੋਈ ਸੇਵਾ ਮੁਕਤ ਕਰਮਚਾਰੀ ਦੀ ਵਸੂਲੀ ਉਹੀ ਰਹੀ, ਤੁਰੰਤ ਉਪਰੰਤ ਲਾਭ ਕਾਫੀ ਘਟ ਗਿਆ। ਬਾਅਦ ਵਿੱਚ 31 ਅਕਤੂਬਰ 2006 ਨੂੰ ਸਰਕਾਰ ਨੇ ਇੱਕ ਹੋਰ ਸਰਕੂਲਰ ਜਾਰੀ ਕੀਤਾ, ਉਹ ਛੋਟ ਦਰ ਨੂੰ 4.75 ਤੱਕ ਕਰ ਦਿੱਤਾ ਗਿਆ। ਹਾਲਾਂਕਿ ਇਸ ਫੈਸਲੇ ਨੂੰ, ਜਿਸ ਨਾਲ ਕਿਸੇ 2003 ਤੋਂ 2006 ਦੇ ਵਿਚਕਾਰ ਸੇਵਾ ਮੁਕਤ ਹੋਏ ਕਰਮਚਾਰੀਆਂ ਨੂੰ ਸਥਾਈ ਤੌਰ ਤੇ ਵਾਂਝੇ ਰਹਿ ਗਏ। ਰਾਜ ਸਰਕਾਰ ਨੇ ਦਲੀਲ ਦਿੱਤੀ ਕਿ ਇਹ ਫੈਸਲਾ ਗੰਭੀਰ ਵਿੱਤੀ ਸੰਕਟ ਕਾਰਨ ਜ਼ਰੂਰੀ ਸੀ। ਸਰਕਾਰ ਨੂੰ ਕਮਜ਼ੋਰ ਆਰਥਿਕ ਸਥਿਤੀ ਨੂੰ ਦੇਖਦੇ ਹੋਏ ਕੰਪਿਊਟੇਸ਼ਨ ਸ਼ਡਿਊਲ ਨੂੰ ਸੋਧਣ ਦਾ ਅਧਿਕਾਰ ਸੀ। ਸਰਕਾਰ ਨੇ ਇਹ ਵੀ ਕਿਹਾ ਕਿ ਇਸ ਸਮੇਂ ਦੌਰਾਨ ਬੈਂਕਾਂ ਤੇ ਵਿੱਤੀ ਸੰਸਥਾਵਾਂ ਤੋਂ ਲਏ ਗਏ ਕਰਜ਼ਿਆਂ ਤੇ ਵਿਆਜ ਦਰਾਂ ਦੀਆਂ ਉੱਚੀਆਂ ਸਨ, ਜਿਸ ਕਰਕੇ ਵਿਆਜ ਦਰ ਨੂੰ 8% ਤੱਕ ਘਟਾਉਣਾ ਜ਼ਰੂਰੀ ਹੋ ਗਿਆ ਸੀ। ਹਾਈ ਕੋਰਟ ਨੇ ਰਾਜ ਸਰਕਾਰ ਨੂੰ ਦਲੀਲ ਦਿੱਤੀ, ਕਹਿੰਦੇ ਹਨ ਕਿ ਉਹਨੂੰ ਰੱਦ ਕਰਦੇ ਸਿਰਫ ਵਿੱਤੀ ਸੰਕਟ ਦਾ ਹਵਾਲਾ ਦੇਣ ਨਾਲ ਕੋਈ ਇੱਕ ਸ਼੍ਰੇਣੀ ਨੂੰ ਪੈਨਸ਼ਨਾਂ ਨਾਲ ਵਿਤਕਰਾ ਨਹੀਂ ਕੀਤਾ ਜਾ ਸਕਦਾ। ਰਾਜ ਵਿੱਚ ਦਰਸਾਉਣ ਦੇ ਵਿੱਚ ਪੂਰੀ ਤਰ੍ਹਾਂ ਅਸਫਲ ਰਿਹਾ। 2006 ਵਿੱਚ ਉਸ ਦੀ ਵਿੱਤੀ ਸਥਿਤੀ ਇੰਨੀ ਸੁਧਰੀ ਕਿ ਉਸ ਦੀ ਵਿਆਜ ਦਰ 4.75 ਤੱਕ ਵੱਧ ਸਕਦੀ ਸੀ। ਯਾਨੀ ਕਿ ਕਹਿਣ ਦਾ ਭਾਵ ਕਿ ਮਾਨਯੋਗ ਪੰਜਾਬ ਹਰਿਆਣਾ ਕੋਰਟ ਨੇ ਬਿਲਕੁਲ ਠੀਕ ਫੈਸਲਾ ਸੁਣਾਇਆ। ਸਰਕਾਰ ਜੋ ਖਰਚਿਆਂ ਤੇ ਵਾਸਤੇ ਦੋਵੇਂ ਹੱਥੀਂ ਸਰਕਾਰ ਖਜ਼ਾਨੇ ਨੂੰ ਲੁਟਾਉਣ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਛੱਡਦੀਆਂ, ਵਿੱਤੀ ਤੌਰ ਤੇ ਉਹਨਾਂ ਨੂੰ ਬਹੁਤ ਨੁਕਸਾਨ ਪਹੁੰਚਾਉਂਦੀਆਂ ਹਨ। ਇਸ ਵੀਡੀਓ ਵਿੱਚ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਜੀ। ਧੰਨਵਾਦ।